ਸੋਰਠਿ ਮਹਲਾ ਨੋ ਮਨਰੇ ਕਾਣਕ ਮਥ ਤੈ ਲੈਨੇ ਪਰਦਾਰਾ ਨਿੰਦੇ ਹਾਰ ਅਸਰੱਛਿਓ ਰਾਮ ਭਗਤ ਨਹ ਕੀਨੇ ਰਹਾ ਮਨ ਰੇ ਕੌਣਕ ਮਤ ਤਲੀਨੇ ਕਰ ਦਾਰ ਆਨੰਦ ਹਰਸ ਰਚਿਓ ਰਾਮ ਭਗਤ ਨਹ ਕੀਨੇ ਰਹਾ ਮੁਕਤ ਪੰਥ ਜਾਣਿਓ ਤਨਾਹਨ ਧਨ ਜੋਰਣ ਕੋ ਤਾਇਆ ਸਤੰਗ ਕਾ ਹੋ ਨਹਿ ਜੀਨਾ ਬਰਤਾਯਾ ਬੰਦਾਯਾ ਨਾ ਹਰਿ ਭਜਿਓ ਨਾ ਗੁਰ ਜਨ ਸੇਵਿਓ ਨਾ ਉਪਜਿਓ ਕਾ ਸ ਗਿਆਨ ਨਾ ਘਟਿ ਮਾਹੇ ਨਰੰਜਨ ਤੇਰੇ ਅਖੋਜਤ ਉਦਿਆਨ ਨਾ ਬਹੁਤ ਜਨਮ ਪਰਮਤਤ ਹਾਰਿਓ ਅਸਿਰਮਤ ਨਹੀਂ ਪਾਈ ਮਾਨਸ ਦੇਹ ਪਾਏ ਪਦ ਹਰ ਭਜ ਨਾਰਿਕ ਬਾਤ ਬਤਾਈ ਮਾਨਸ ਦੇਹ ਪਾਏ ਪਦ ਹਰ ਭਜ ਵਤਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ